ਜੀ ਵੀ ਪਹੁੰਚ ਚੁੱਕੇ ਨੇ। ਮੈਮ, ਬਹੁਤ ਮੰਦਭਾਗੀ ਘਟਨਾ ਹੋਈ ਹੈ, ਕੱਲ ਅੰਤਿਮ ਅ, ਆਖਰੀ ਸਾਹ ਲਏ ਨੇ Jaswinder Bhalla ਜੀ ਨੇ। ਕੀ ਕਹਿਣਾ ਚਾਹੁੰਦੇ, ਕੀ ਜਜ਼ਬਾਤ ਨੇ, ਕੀ ਮਨ ਦੇ ਬਲਬਲੇ ਨੇ?
ਬਸ ਮੈਂ ਇਹ ਕਹੂੰਗੀ, ਮੈਨੂੰ ਹੌਸਲੇ ਦੇਣ ਵਾਲਾ ਮੇਰਾ ਭਰਾ ਚਲੇ ਗਿਆ। ਮੈਨੂੰ ਦੁਬਾਰਾ Industry 'ਚ ਉਹਨਾਂ ਨੇ ਖੜ੍ਹੇ ਕੀਤਾ ਹੈ ਔਰ ਸਾਡਾ ਤੀਹ ਪੈਂਤੀ ਚਾਲੀ ਸਾਲ ਤੋਂ ਸਾਡੇ ਫੈਮਿਲੀ ਰਿਲੇਸ਼ਨ ਸੀਗੇ, ਬਹੁਤ ਬਹੁਤ ਜ਼ਿਆਦਾ ਚੰਗੇ ਸੀਗੇ। ਐਕਟਰ ਤਾਂ ਵਧੀਆ ਹੈਗੇ ਸੀਗੇ, ਪਰ ਜੋ ਇਨਸਾਨੀਅਤ ਸੀ ਉਹਨਾਂ ਦੇ ਵਿੱਚ ਨਾ, ਕਮਾਲ ਦੇ ਇਨਸਾਨ ਸੀਗੇ। ਇੱਦਾਂ ਦਾ ਬੰਦਾ ਬਹੁਤ ਘੱਟ ਆਉਂਦੇ ਨੇ ਦੁਨੀਆ 'ਤੇ, ਇੱਦਾਂ ਦੇ ਬੰਦੇ ਨਾ।
ਕੋਈ ਆਖਰੀ ਵਾਰੀ ਕੋਈ ਤੁਹਾਡੀ ਅ, ਫਿਲਮ ਦੇ ਸੈੱਟ ਤੇ ਕੋਈ ਗੱਲਬਾਤ ਹੋਈ ਹੋਵੇ ਜਾਂ ਵੈਸੇ ਗੱਲਬਾਤ ਹੋਈ ਹੋਵੇ, ਕਿਉਂਕਿ ਮੈਨੂੰ ਵੀ ਪਤਾ ਲੱਗਿਆ ਤੁਸੀਂ ਪਰਸੋਂ ਚੌਥ ਜਦੋਂ ਜ਼ਿਆਦਾ ਬਿਮਾਰ ਸੀ, ਤੁਸੀਂ ਇੱਥੇ ਸੀ ਸਾਰਾ ਪਰਿਵਾਰ।
ਹਾਂਜੀ ਹਾਂਜੀ, ਸਾਰੇ ਇੱਥੇ ਹੀ ਸੀਗੇ ਅਸੀਂ ਤੇ ਢਿੱਲੇ ਚੱਲ ਰਹੇ ਸੀ ਥੋੜ੍ਹੀ ਕੁ ਦੇਰ ਤੋਂ ਨਾ, ਕੁਛ ਕੁ ਮਹੀਨਿਆਂ ਤੋਂ ਥੋੜ੍ਹੀ ਜਿਹੀ ਸਿਹਤ ਠੀਕ ਨਹੀਂ ਸੀ ਚੱਲ ਰਹੀ, ਪਰ ਪਤਾ ਨਹੀਂ ਸੀਗਾ ਵੀ ਵੀ ਇੱਦਾਂ ਹੋ ਜਾਊਗਾ ਨਾ ਵੀ।
ਜੀ। ਸ਼ੁਕਰੀਆ, ਸ਼ੁਕਰੀਆ ਜੀ ਵੀ ਪਹੁੰਚ ਚੁੱਕੇ ਨੇ। ਮੈਮ, ਬਹੁਤ ਮੰਦਭਾਗੀ ਘਟਨਾ ਹੋਈ ਹੈ, ਕੱਲ ਅੰਤਿਮ ਅ, ਆਖਰੀ ਸਾਹ ਲਏ ਨੇ Jaswinder Bhalla ਜੀ ਨੇ। ਕੀ ਕਹਿਣਾ ਚਾਹੁੰਦੇ, ਕੀ ਜਜ਼ਬਾਤ ਨੇ, ਕੀ ਮਨ ਦੇ ਬਲਬਲੇ ਨੇ?
ਬਸ ਮੈਂ ਇਹ ਕਹੂੰਗੀ, ਮੈਨੂੰ ਹੌਸਲੇ ਦੇਣ ਵਾਲਾ ਮੇਰਾ ਭਰਾ ਚਲੇ ਗਿਆ। ਮੈਨੂੰ ਦੁਬਾਰਾ Industry 'ਚ ਉਹਨਾਂ ਨੇ ਖੜ੍ਹੇ ਕੀਤਾ ਹੈ ਔਰ ਸਾਡਾ ਤੀਹ ਪੈਂਤੀ ਚਾਲੀ ਸਾਲ ਤੋਂ ਸਾਡੇ ਫੈਮਿਲੀ ਰਿਲੇਸ਼ਨ ਸੀਗੇ, ਬਹੁਤ ਬਹੁਤ ਜ਼ਿਆਦਾ ਚੰਗੇ ਸੀਗੇ। ਐਕਟਰ ਤਾਂ ਵਧੀਆ ਹੈਗੇ ਸੀਗੇ, ਪਰ ਜੋ ਇਨਸਾਨੀਅਤ ਸੀ ਉਹਨਾਂ ਦੇ ਵਿੱਚ ਨਾ, ਕਮਾਲ ਦੇ ਇਨਸਾਨ ਸੀਗੇ। ਇੱਦਾਂ ਦਾ ਬੰਦਾ ਬਹੁਤ ਘੱਟ ਆਉਂਦੇ ਨੇ ਦੁਨੀਆ 'ਤੇ, ਇੱਦਾਂ ਦੇ ਬੰਦੇ ਨਾ।
ਕੋਈ ਆਖਰੀ ਵਾਰੀ ਕੋਈ ਤੁਹਾਡੀ ਅ, ਫਿਲਮ ਦੇ ਸੈੱਟ ਤੇ ਕੋਈ ਗੱਲਬਾਤ ਹੋਈ ਹੋਵੇ ਜਾਂ ਵੈਸੇ ਗੱਲਬਾਤ ਹੋਈ ਹੋਵੇ, ਕਿਉਂਕਿ ਮੈਨੂੰ ਵੀ ਪਤਾ ਲੱਗਿਆ ਤੁਸੀਂ ਪਰਸੋਂ ਚੌਥ ਜਦੋਂ ਜ਼ਿਆਦਾ ਬਿਮਾਰ ਸੀ, ਤੁਸੀਂ ਇੱਥੇ ਸੀ ਸਾਰਾ ਪਰਿਵਾਰ।
ਹਾਂਜੀ ਹਾਂਜੀ, ਸਾਰੇ ਇੱਥੇ ਹੀ ਸੀਗੇ ਅਸੀਂ ਤੇ ਢਿੱਲੇ ਚੱਲ ਰਹੇ ਸੀ ਥੋੜ੍ਹੀ ਕੁ ਦੇਰ ਤੋਂ ਨਾ, ਕੁਛ ਕੁ ਮਹੀਨਿਆਂ ਤੋਂ ਥੋੜ੍ਹੀ ਜਿਹੀ ਸਿਹਤ ਠੀਕ ਨਹੀਂ ਸੀ ਚੱਲ ਰਹੀ, ਪਰ ਪਤਾ ਨਹੀਂ ਸੀਗਾ ਵੀ ਵੀ ਇੱਦਾਂ ਹੋ ਜਾਊਗਾ ਨਾ ਵੀ।
ਜੀ। ਸ਼ੁਕਰੀਆ, ਸ਼ੁਕਰੀਆ ਜੀ ਵੀ ਪਹੁੰਚ ਚੁੱਕੇ ਨੇ। ਮੈਮ, ਬਹੁਤ ਮੰਦਭਾਗੀ ਘਟਨਾ ਹੋਈ ਹੈ, ਕੱਲ ਅੰਤਿਮ ਅ, ਆਖਰੀ ਸਾਹ ਲਏ ਨੇ Jaswinder Bhalla ਜੀ ਨੇ। ਕੀ ਕਹਿਣਾ ਚਾਹੁੰਦੇ, ਕੀ ਜਜ਼ਬਾਤ ਨੇ, ਕੀ ਮਨ ਦੇ ਬਲਬਲੇ ਨੇ?
ਬਸ ਮੈਂ ਇਹ ਕਹੂੰਗੀ, ਮੈਨੂੰ ਹੌਸਲੇ ਦੇਣ ਵਾਲਾ ਮੇਰਾ ਭਰਾ ਚਲੇ ਗਿਆ। ਮੈਨੂੰ ਦੁਬਾਰਾ Industry 'ਚ ਉਹਨਾਂ ਨੇ ਖੜ੍ਹੇ ਕੀਤਾ ਹੈ ਔਰ ਸਾਡਾ ਤੀਹ ਪੈਂਤੀ ਚਾਲੀ ਸਾਲ ਤੋਂ ਸਾਡੇ ਫੈਮਿਲੀ ਰਿਲੇਸ਼ਨ ਸੀਗੇ, ਬਹੁਤ ਬਹੁਤ ਜ਼ਿਆਦਾ ਚੰਗੇ ਸੀਗੇ। ਐਕਟਰ ਤਾਂ ਵਧੀਆ ਹੈਗੇ ਸੀਗੇ, ਪਰ ਜੋ ਇਨਸਾਨੀਅਤ ਸੀ ਉਹਨਾਂ ਦੇ ਵਿੱਚ ਨਾ, ਕਮਾਲ ਦੇ ਇਨਸਾਨ ਸੀਗੇ। ਇੱਦਾਂ ਦਾ ਬੰਦਾ ਬਹੁਤ ਘੱਟ ਆਉਂਦੇ ਨੇ ਦੁਨੀਆ 'ਤੇ, ਇੱਦਾਂ ਦੇ ਬੰਦੇ ਨਾ।
ਕੋਈ ਆਖਰੀ ਵਾਰੀ ਕੋਈ ਤੁਹਾਡੀ ਅ, ਫਿਲਮ ਦੇ ਸੈੱਟ ਤੇ ਕੋਈ ਗੱਲਬਾਤ ਹੋਈ ਹੋਵੇ ਜਾਂ ਵੈਸੇ ਗੱਲਬਾਤ ਹੋਈ ਹੋਵੇ, ਕਿਉਂਕਿ ਮੈਨੂੰ ਵੀ ਪਤਾ ਲੱਗਿਆ ਤੁਸੀਂ ਪਰਸੋਂ ਚੌਥ ਜਦੋਂ ਜ਼ਿਆਦਾ ਬਿਮਾਰ ਸੀ, ਤੁਸੀਂ ਇੱਥੇ ਸੀ ਸਾਰਾ ਪਰਿਵਾਰ।
ਹਾਂਜੀ ਹਾਂਜੀ, ਸਾਰੇ ਇੱਥੇ ਹੀ ਸੀਗੇ ਅਸੀਂ ਤੇ ਢਿੱਲੇ ਚੱਲ ਰਹੇ ਸੀ ਥੋੜ੍ਹੀ ਕੁ ਦੇਰ ਤੋਂ ਨਾ, ਕੁਛ ਕੁ ਮਹੀਨਿਆਂ ਤੋਂ ਥੋੜ੍ਹੀ ਜਿਹੀ ਸਿਹਤ ਠੀਕ ਨਹੀਂ ਸੀ ਚੱਲ ਰਹੀ, ਪਰ ਪਤਾ ਨਹੀਂ ਸੀਗਾ ਵੀ ਵੀ ਇੱਦਾਂ ਹੋ ਜਾਊਗਾ ਨਾ ਵੀ।
ਜੀ। ਸ਼ੁਕਰੀਆ, ਸ਼ੁਕਰੀਆ